ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਮਨਜੀਤ ਸਿੰਘ, ਪਿੰਡ ਸੁੰਦੜ। ਸਾਡਾ ਵਿਸ਼ਾ ਡਰੇਨ ਵਿਭਾਗ ਦੇ ਸਫਾਈ ਨਾ ਹੋਣ ਕਰਕੇ ਬਹੁਤ ਦਿਨਾਂ ਤੋਂ ਸਾਡੇ ਪਿੰਡਾਂ ਦੀਆਂ ਫਸਲਾਂ ਵਿੱਚ ਪਾਣੀ ਭਰ ਚੁੱਕਾ ਸੀ, ਜੋ ਕਿ ਅੱਜ ਤੋਂ 10-15 ਦਿਨ ਪਹਿਲਾਂ ਪੁਰਾਣੇ ਸ਼ਾਲੇ ਸਾਈਡ ਤੋਂ ਡਰੇਨ ਦੀ ਸਫਾਈ ਕਰਵਾਈ ਸੀ ਤੇ ਬਾਕੀ ਪਾਣੀ ਥੋੜ੍ਹਾ ਬਹੁਤਾ ਨਿਕਲਣਾ ਸ਼ੁਰੂ ਹੋਇਆ ਸੀ। ਬਾਕੀ ਫਿਰ ਦੁਬਾਰਾ ਭਾਰੀ ਬਾਰਿਸ਼ ਪੈਣ ਦੇ ਕਾਰਨ ਜਿਹੜਾ ਉਹ ਫਸਲਾਂ ਵਿੱਚ ਦੁਬਾਰਾ ਪਾਣੀ ਭਰ ਗਿਆ ਤੇ ਅਸੀਂ ਆਪਣੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਨੂੰ ਜਾ ਕੇ ਦੁਬਾਰਾ ਸੂਚਿਤ ਕੀਤਾ। ਉਹਨਾਂ ਡਰੇਨ ਵਿਭਾਗ ਨੂੰ ਸੂਚਿਤ ਕੀਤਾ ਕਿ ਤੁਰੰਤ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਸੋ ਡਰੇਨ ਵਿਭਾਗ ਦੇ ਐਸਡੀਓ ਪਰਮਵੀਰ ਸਿੰਘ ਕਾਹਲੋਂ ਸਾਹਿਬ ਨੇ ਦੁਬਾਰਾ ਜੇਸੀਬੀ ਭੇਜ ਕੇ ਸਾਡੇ ਸੁੰਦੜ, ਨਰੈਣੀਪੁਰ, ਮੇਘੀਆਂ ਦੀ ਜਿਹੜੀ ਡਰੇਨ ਆ, ਉਹਦੀ ਸਫਾਈ ਕਰਵਾ ਕੇ ਪਾਣੀ ਚਾਲੂ ਹੋਇਆ ਬਹੁਤ ਵਧੀਆ, ਜੋ ਕਿ ਹੁਣ ਫਸਲਾਂ ਚੋਂ ਪਾਣੀ ਚੰਗੀ ਤਰ੍ਹਾਂ ਨਿਕਲ ਚੁੱਕਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਊ ਸ਼ਮਸ਼ੇਰ ਸਿੰਘ ਜੀ ਦਾ ਤੇ ਐਸਡੀਓ ਕਾਹਲੋਂ ਸਾਹਿਬ ਦਾ।
ਜਿਵੇਂ ਪਾਣੀ ਦਾ ਬਹੁਤ ਜ਼ਿਆਦਾ ਇੱਥੇ ਪ੍ਰਭਾਵ ਹੈਗਾ, ਕੀ ਕਹਿੰਦੇ ਤੁਸੀਂ, ਤੇ ਪਾਣੀ ਬਹੁਤ ਜ਼ਿਆਦਾ ਆ ਚੁੱਕਿਆ ਹੈ, ਤੇ ਉੱਥੇ ਸਰਕਾਰ ਵੱਲੋਂ ਕੀ ਕੀ ਸਹੂਲਤਾਂ ਦਿੱਤੀਆਂ ਜਾਣਗੀਆਂ ਜੇ ਮੰਨ ਕੇ ਚਲੋ ਅਗਰ ਕੁਝ ਅਣਹੋਣੀ ਆ ਜਾਂਦੀ ਹੈ ਤਾਂ?
ਦੇਖੋ ਜੀ, ਜਿਹੜੀ ਸਰਕਾਰ ਆ 24 ਘੰਟੇ ਬਾਜ ਦੀ ਅੱਖ ਵਾਂਗੂ ਦਰਿਆ ਤੇ ਨਜ਼ਰ ਰੱਖੀ ਹੋਈ ਆ। ਅਗਰ ਕੋਈ ਵੀ ਮਸਲਾ ਬਣਦਾ ਤੇ ਤੁਰੰਤ ਆਪਣੀਆਂ ਟੀਮਾਂ ਭੇਜ ਕੇ ਤੇ ਦੁਨੀਆ ਨੂੰ ਉੱਥੋਂ ਬਾਹਰ ਕੱਢਿਆ ਜਾਏਗਾ। ਸਮੇਂ-ਸਮੇਂ ਤੇ ਸੂਚਿਤ ਵੀ ਕੀਤਾ ਜਾ ਰਿਹਾ ਕਿ ਇੰਨਾ ਪਾਣੀ ਛੱਡਿਆ, ਇੰਨਾ ਪਾਣੀ ਛੱਡਿਆ। ਜਦੋਂ ਵੀ ਕਿਤੇ ਕੋਈ ਇਹੋ ਜਿਹੀ ਆਫਤ ਆਉਂਦੀ ਆ ਤੇ ਸਰਕਾਰ 24 ਘੰਟੇ ਤਤਪਰ ਆ ਇਸ ਮਸਲੇ ਦੇ ਉੱਤੇ।